ਸੋਰਠ ਮਹਲਾ ਪੰਜਮ ਪ੍ਰਭ ਕੀ ਸਰਨ ਸਗਲ ਪੈ ਲਾਥੇ ਦੁੱਖ ਬਿਨ ਸੇ ਸੁਖ ਪਿਆ ਦਿਆਲ ਹੁਆ ਪਰਮ ਬ੍ਰਹਮ ਸੁਆਮੀ ਪੂਰ ਸਤਗੁਰ ਧਿਆਇ ਪ੍ਰਭ ਜੀਓ ਤੂੰ ਮੇਰੋ ਸੇਬ ਦਾਤਾ ਕਰ ਕਿਰਪਾ ਪ੍ਰਭ ਦੀ ਨੰਦੇ ਅਲਾ ਗੁਣ ਗਾਵੋ ਰੰਗ ਰਤਾ ਰਹਾਓ ਸਤ ਗੁਰੂ ਨਾਮ ਨਿਧਾਨ ਦਿੜਾਇਆ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਅਪਨੋ ਕਰ ਲਈਨਾ ਮਨਵਸਿਆ ਅਬਨਾਸੀ ਤਾ ਕੋ ਬਿਗੰਨ ਕੋ ਲਗੇ ਜੋ ਸਤਗੁਰ ਆਪਣੇ ਰਾਖੇ ਚਰਨ ਕਮਲ ਬਸੇ ਰਿਦ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛ ਪੁਜਾਈ ਨਾਨਕ ਦਾਸ ਤਾ ਕੈ ਬਲੇ ਹਾਰੇ ਜਿਨ ਪੂਰਨ ਪੈ ਜਰ ਖਾਈ